ਅੱਜ ਜੋ ਮੁਰਸ਼ਿਦਾਬਾਦ 'ਚ ਹੋਇਆ, ਕੱਲ ਜੋ ਪਹਿਲਗਾਮ ਦੇ ਵਿੱਚ ਹੋਇਆ, ਤੁਸੀਂ ਤਿਆਰੀ ਰੱਖੋ, ਇਹ ਛੇਤੀ ਪੰਜਾਬ 'ਚ ਵੀ ਹੋਣਾ। ਅਸੀਂ 2016 ਤੋਂ ਰੌਲਾ ਪਾਉਂਦੇ ਆ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ ਕਿ ਇਹ ਜਿਹੜੇ ਲੰਬੇ ਕੁੜਤੇ, ਉੱਚੇ ਪਜਾਮੇ ਵਾਲੇ, ਟੋਪੀਆਂ ਵਾਲੇ ਪੰਜਾਬ 'ਚ ਇੱਕੋ ਦਮ ਵੱਧਦੇ ਜਾ ਰਹੇ ਆ, ਤੁਹਾਡਾ ਸਕਿੱਲ ਵਰਕ ਖਾ ਰਹੇ ਆ, ਤੁਹਾਡਾ ਰੇਹੜੀ ਫੜੀ ਦਾ, ਦੁਕਾਨ ਦਾ, ਫਰੂਟ ਦਾ, ਤੁਹਾਡਾ ਸਬਜ਼ੀ ਦਾ ਕੰਮ ਖਾ ਗਏ ਆ, ਇਹ ਤੁਹਾਡੀ ਲੇਬਰ ਦਾ, ਤੁਹਾਡੇ ਕਾਰੀਗਰੀ ਦਾ ਕੰਮ ਖਾ ਗਏ ਆ। ਅੱਜ ਬੁਟੀਕਾਂ ਦੇ ਟੇਲਰਾਂ ਤੋਂ ਲੈ ਕੇ ਵੱਡੇ ਵਪਾਰੀਆਂ ਤੱਕ ਇਹ ਸਭ ਕੁਝ ਸਮਝੀ ਜਾਂਦੇ ਆ। ਤੇ ਜੇ ਕਿਸੇ ਮੇਰੇ ਵਰਗਾ ਬੰਦਾ ਜੇ ਕੋਈ ਜਾ ਕੇ ਕਿਸੇ ਨੂੰ ਕਹਿੰਦਾ ਨਾ ਵੀ ਇਹਨਾਂ ਨੂੰ ਸਪੇਸ ਨਾ ਦਿਓ ਜੀ, ਤਾਂ ਜਵਾਬ ਪਤਾ ਕੀ ਹੁੰਦਾ? ਤੁਸੀਂ ਇੱਕ ਕੰਮ ਕਰੋ ਜੀ, ਜਿੰਨਾ ਕਿਰਾਇਆ ਉਹ ਭਰਦੇ ਆ ਤੁਸੀਂ ਭਰ ਦਿਓ। ਤੇ ਰੋਨੇ ਕਾਹਤੋਂ ਆ? ਰੋਣਾ ਕਾਹਦਾ ਆ? ਜੇ ਤੁਸੀਂ ਪੈਸੇ ਲਈ ਇਹ ਚੁਆਇਸ ਰੱਖੀ ਹੈ ਆਪਣੀ, ਤੁਸੀਂ ਕੁਝ ਚੁਣਿਆ ਵੀ ਸਾਡੇ ਲਈ ਪੈਸਾ ਪ੍ਰਾਇੋਰਟੀ ਆ, ਇਸੇ ਕਰਕੇ 800 ਸਾਲ ਛਿੱਤਰ ਖਾਦੇ ਆ ਨਾ, ਪੈਸੇ ਦੇ ਖਾਤਰ ਹੀ ਖਾਦੇ ਆ। ਅਸੀਂ ਪੈਸੇ ਦੇ ਚੱਕਰ 'ਚ ਇੰਨੇ ਕੰਫਰਟ ਜ਼ੋਨ 'ਚ ਚਲੇ ਜਾਂਦੇ ਆ ਕਿ ਅਸੀਂ ਕਿਸੇ ਵੀ ਤਰੀਕੇ ਦਾ ਕੰਪਰੋਮਾਈਜ਼ ਕਰਨ ਨੂੰ ਤਿਆਰ ਹੋ ਜਾਂਦੇ ਆ। ਆਉਣ ਵਾਲੇ 10 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਲੜਾਈ ਹੋਣੀ ਹੈ, ਉਹ ਜਾਂ ਤਾਂ ਇਸਲਾਮਿਕ ਸਟੇਟ ਬਣਾਉਣ ਦੀ ਹੋਏਗੀ ਜਾਂ ਇਹਨੂੰ ਕ੍ਰਿਸਚੀਅਨ ਸਟੇਟ ਬਣਾਉਣ ਦੀ ਹੋਏਗੀ। ਤੇ ਤੁਸੀਂ ਇੱਥੇ ਲੜੀ ਜਾਇਓ ਆਪਣੀਆਂ ਪ੍ਰਧਾਨਗੀਆਂ ਗੋਲਕਾਂ ਵਾਸਤੇ, ਕਿਉਂਕਿ ਅੱਜ ਦਾ ਸਾਡਾ ਸੱਚ ਇਹੀ ਆ। ਗੱਲਾਂ ਅਸੀਂ ਬਹੁਤ ਵੱਡੀਆਂ ਵੱਡੀਆਂ ਕਰਦੇ ਹਾਂ। ਲੜਾਈ ਬਾਹਰਲੇ ਨਾਲ ਨਹੀਂ ਹੈਗੀ, ਲੜਾਈ ਉਹ ਹੈ ਜਿਹੜੀਆਂ ਘਰ 'ਚ ਦਰਾਰਾਂ ਆਈਆਂ ਹੋਈਆਂ ਨੇ, ਪਹਿਲਾਂ ਉਹਨਾਂ ਨੂੰ ਭਰ ਲਓ ਤੇ ਇਹਨਾਂ ਲੋਕਾਂ ਨੂੰ ਜਗ੍ਹਾ ਦੇਣੀ ਬੰਦ ਕਰੋ, ਸਪੇਸ ਦੇਣੀ ਬੰਦ ਕਰੋ, ਮਾਰੇ ਜਾਓਗੇ। ਫਿਰ ਕਹਿਣਾ ਜੀ ਹੁਣ ਸਰਕਾਰ ਤੇ ਪੁਲਿਸ ਤੇ ਸਿਸਟਮ ਸਾਡੀ ਰੱਖਿਆ ਕਰੇ, ਆਰਮੀ ਡਿਪਲੋਏ ਕਰ ਦਿਓ ਜੀ। ਆ ਜਿਹੜਾ ਵਿਧਵਾ ਵਿਰਲਾਪ ਪਿਛਲੇ ਮੁਰਸ਼ਿਦਾਬਾਦ ਵਾਲੇ ਜਿਹੜੇ ਚੈਪਟਰ ਦੇ ਵਿੱਚ ਚੱਲਿਆ, ਸੈਂਟਰ ਸੀਆਰਪੀ ਕਿਉਂ ਨਹੀਂ ਭੇਜ ਰਿਹਾ, ਸੈਂਟਰ ਬੀਐਸਐਫ ਕਿਉਂ ਨਹੀਂ ਭੇਜ ਰਿਹਾ? ਕਿਉਂਕਿ ਤੁਸੀਂ ਨਪੁੰਸਕਤਾ ਦੀ ਉਸ ਕਗਾਰ ਤੇ ਪਹੁੰਚ ਕੇ ਖੜੇ ਹੋ ਗਏ ਹੋ ਕਿ ਤੁਸੀਂ ਆਤਮ ਰੱਖਿਆ ਵੀ ਨਹੀਂ ਕਰ ਸਕਦੇ। ਇਹ ਹਾਲਾਤ ਸਾਰੇ ਦੇਸ਼ 'ਚ ਹੀ ਸਾਡੇ ਇਦਾਂ ਦੇ ਆ ਤੇ ਪੰਜਾਬ ਇਸ ਟਾਈਮ ਗ੍ਰਸਤ ਹੁੰਦਾ ਜਾ ਰਿਹਾ। ਤੁਸੀਂ ਦੋਹਰੀ ਮਾਰ ਹੇਠ ਹੋ, ਤੁਸੀਂ ਨੈਸ਼ਨਲ ਬਾਰਡਰ ਦੇ ਉੱਤੇ ਬੈਠੇ ਹੋ ਤੇ ਦੂਜੇ ਪਾਸੇ ਤੁਹਾਡੇ ਇੰਟਰਨੈਸ਼ਨਲ ਬਾਰਡਰ ਆ, ਤੇ ਉਹ ਵੀ ਉਸ ਦੇਸ਼ ਨਾਲ ਜਿਹੜਾ ਦੇਸ਼ ਤੁਹਾਨੂੰ ਹਰ ਸਮੇਂ ਖਾਣ ਦੀ ਫਰਾਕ ਦੇ ਵਿੱਚ ਆ। ਪਰ ਉਹ ਕੱਲਾ ਅੱਤਵਾਦ ਨਹੀਂ ਹੈਗਾ, ਚਾਹੇ ਉਹ ਬਾਰਡਰ ਦੇ ਪਾਰੋਂ ਚਿੱਟਾ ਆਉਂਦਾ ਹੋਵੇ, ਸਾਡੀ ਜਵਾਨੀ ਖਾ ਰਿਹਾ। ਪੰਜਾਬ ਦੇ ਅੰਦਰ ਇੱਕ ਵੈਕਿਊਮ ਬਣਿਆ ਹੋਇਆ, ਸਾਡੇ ਬੱਚੇ ਧੜਾਧੜ ਬਾਹਰ ਜਾ ਰਹੇ ਆ। ਲੜੇਗਾ ਕੌਣ? 60-60 ਸਾਲ ਵਾਲੇ, 70 ਸਾਲ ਵਾਲੇ, ਜਿਨ੍ਹਾਂ ਨੇ ਆਪਣੀ ਉਮਰ ਭੋਗ ਲਈ। ਸੋ ਇਸ ਕਰਕੇ ਜਾਗਰਤ ਹੋਵੋ।